ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੋ ਅਰਦਾਸ ਕਰਦਾ ਹੈ ਤੇ ਹੇ ਪ੍ਰਭੂ ਮੈਨੂੰ ਸੁੱਖ ਦੇ, ਸਿਰਫ ਸੁੱਖ ਦੇ, ਕਦੀ ਦੁੱਖ ਨਾ ਦੇਈਂ। ਤਾਂ ਹੁਣ ਗੁਰੂ ਨਾਨਕ ਦੇ ਬਚਨ ਸੁਣੋ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਝੱਖ ਮਾਰਦਾ ਹੈ, ਇਹ ਝੱਖ ਪਿਆ ਮਾਰਦਾ ਹੈ। ਪੰਕਤੀਆਂ ਸੁਣ ਲੈਣਾ। ਨਾਨਕ ਬੋਲਣ ਝਖਣਾ, ਮੈਂ ਯਥਾਰਥ ਗੱਲਾਂ ਤੁਹਾਡੇ ਸਾਹਮਣੇ ਰੱਖ ਰਿਹਾ। ਨਾਨਕ ਬੋਲਣ ਝਖਣਾ, ਇਹ ਬੋਲਣਾ ਝੱਖ ਮਾਰਨਾ ਹੈ। ਕਿਹੜਾ? ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੇ ਸੁਖ, ਸੁਖ ਦੁੱਖ ਦੋਵੇਂ ਕਪਰੇ ਪਹਿਰੇ ਜਾਏ ਮਨੁੱਖ। ਇਹ ਝੱਖ ਮਾਰਨਾ ਹੈ, ਸਿਰਫ ਮੈਨੂੰ ਸੁੱਖ ਦੇ, ਸਿਰਫ ਸੁੱਖ ਹੈ ਹੀ ਨਹੀਂ। ਤਸਵੀਰ ਦੇ ਦੋ ਰੁਖ ਨੇ, ਹਰ ਸਿੱਕੇ ਦੇ ਦੋ ਪਹਿਲੂ ਨੇ, ਸੰਸਾਰ ਦੇ ਦੋ ਪਹਿਲੂ ਨੇ, ਜਨਮ ਹੈ, ਮਰਨ ਹੈ, ਦਿਨ ਹੈ, ਰਾਤ ਹੈ, ਖੁਸ਼ੀ ਹੈ, ਗਮੀ ਹੈ, ਹਾਸੇ ਨੇ, ਰੋਣੇ ਨੇ।